ਆ ਗਈ ਭਾਈ, ਲੱਗਦੀ ਹੋਈ।
ਸਹੀ ਆ, ਚੱਕ ਦੇ, ਸਹੀ ਆ।
ਮਾਰਦਾ ਲਾਲੀ ਦੀ ਤਾੜੀ ਆ। ਉਹ ਸਾਡਾ ਲੱਕੜ ਦਾ
ਇਹ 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 ਸਹੀ ਆ, ਲੈ ਗਿਆ ਸਿੱਧੀ ਬਾਬਾ, ਲੈ ਗਿਆ ਸਿੱਧੀ। ਦੂਜਾ ਦੇਖਦੇ ਹੁਣ। ਲੈ ਵੇ ਗੱਭਰੂ, ਲੈ ਟਰੈਕਟਰ ਹੁਣ ਬੈਕ ਲੈ ਕੇ ਆਊ ਇਹ। ਇਹਨੂੰ ਕਹਿੰਦੇ ਆ ਜੀਤਾ ਮੁੰਡਾ ਰੁੜਕੇ ਦਾ ਆਇਆ ਕਹਿੰਦੇ ਇਹ ਹੈਂ। ਹੁਣ ਇਹ ਬੈਕ ਲੈ ਕੇ ਆਊ। ਦੂਜੇ ਨੇ ਲਾਏ ਚਾਲੀ ਸਕਿੰਟ। ਇਹਦਾ ਦੇਖੋ ਕਿੰਨਾ ਟਾਈਮ ਲਾਤਾ।
ਗੋਡੀ ਲਾ ਕੇ ਸਿੰਘ ਫਸ ਕੇ ਕੁੰਡੀਆਂ ਨੇ ਦੋਵੇਂ ਗੋਡੀ ਲਾ ਕੇ। ਮਨਜੀਤ ਪ੍ਰਧਾਨ ਖੜੇ, ਮੈਂਬਰ ਸਣੇ ਕਮੇਟੀ। ਮਨਜੀਤ ਪ੍ਰਧਾਨ ਖੜੇ, ਮੈਂਬਰ ਸਣੇ ਕਮੇਟੀ। ਤੇ ਰੌਲਾ ਪੈ ਜਾਵੇ, ਕੱਲ ਫੈਸਲਾ ਛੋਟੀ ਤੇ ਮੱਖਣ ਮੜਾਵਾ ਦਾ ਇਹਦੇ ਨਸ਼ੇ ਵਾਸਤੇ ਪਾ ਕੇ ਸਿੰਘ ਫਸ ਕੇ ਕੁੰਡੀਆਂ ਨੇ ਦੋਵੇਂ ਮਿੱਤਰ ਗੋਡੀ ਲਾ ਕੇ ਆ ਗਈ ਭਾਈ। ਲੋ ਜੀ, ਇਹ ਜੀਤਾ ਹੈ ਨਾ, ਜੀਤਾ, ਜੀਤਾ ਨਾ ਬਾਈ, ਜੀਤਾ ਹੈ ਨਾ। ਮੈਂ ਕਹਿੰਦਾ ਬਾਹਰ ਨਹੀਂ ਜਾਂਦਾ।
ਨਹੀਂ ਬਈ, ਹੋ ਗਿਆ ਫੋਲ, ਕੱਢਤਾ ਬਾਹਰ। ਫੇਲ, ਫੇਲ ਹੋ ਗਿਆ, ਫੇਲ ਕੱਢ ਦਿੱਤਾ, ਟੱਚ ਕਰ ਗਿਆ।
ਆਊਟ ਹੋ ਗਿਆ ਸੀਗਾ ਜੀ, ਦੁਬਾਰਾ ਤੋਂ ਸਟਾਰਟ ਕੀਤਾ ਜਾਊਗਾ, ਦੁਬਾਰਾ ਦੇਖੋ।
ਚੱਕ ਦੁਬਾਰਾ। ਇਹ ਇਹ
ਨਹੀਂ ਕੋਈ ਮੈਚ ਜਗ੍ਹਾ ਕਬੱਡੀ ਦੀ ਗਰਾਊਂਡ ਦੀ ਕਮੇਟੀ। ਜੀਤਾ, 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 ਜੀਤਾ।
ਇਹ
ਆ ਭਾਈ ਦੇਖੀ ਕਿਹੜਾ, ਮੈਂ ਕਹਿੰਦਾ ਇੱਧਰਲੇ ਪਾਸੇ ਸਹੀ ਆ।
ਇਹ ਕਿੰਨੇ ਸਕਿੰਟ? ਲਓ ਜੀ, ਇਹਨੇ ਉਹ ਇਹਨੇ ਅਠਾਰਾਂ ਇਕਤਾਲੀ, ਅਠਾਰਾਂ ਸਕਿੰਟ, ਅਠਾਰਾਂ ਇਕਤਾਲੀ ਥੱਲੇ ਆ ਗਿਆ। ਇਹ ਤੋਂ ਬਾਅਦ ਹੋਰ ਦੇਖਦੇ ਆ।
ਅੱਜ ਛੋਟੇ ਰੁੜਕੇ ਆਇਆ ਬਾਈ ਜੀ, ਇਸ ਰੁੜਕੇ ਵਾਲੇ ਦਾ ਸਮਾਂ ਤਾਂ ਪਹਿਲਾਂ ਵੀ ਲੱਗਿਆ।
ਖੜ ਜਾ। ਬਾਬਾ ਬਾਲਾ ਹੀ ਕਾਰੀ, ਉਹ ਬਾਬਾ ਬਹੁਤ ਕਾਰੀਗਰ ਆ ਬਾਬਾ, ਇਹਦਾ ਹੱਥ ਕਰ ਗਿਆ। ਕੀ ਹੁੰਦਾ? ਉਹ ਗਿਆਰਾਂ, ਗਿਆਰਾਂ ਸਕਿੰਟ ਤੇਰਾਂ ਪੁਆਇੰਟ ਆ, ਗਿਆਰਾਂ ਸਕਿੰਟ ਤੇਰਾਂ ਪੁਆਇੰਟ ਚ ਲੈ ਗਿਆ ਸਰਦਾਰ। ਹੁਣ ਉਹਦੀ ਵਾਰੀ ਆ ਗਈ। ਸਹੀ ਆ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਹੋਰ ਸਿੱਧਾ ਲੱਗਿਆ ਤੀਰ ਵਾਂਗੂ। ਉਹ ਤੇਰੇ ਸਦਕੇ ਤੇਰੇ, ਉਹ ਬੱਲੇ ਤੇਰੇ।
ਦਸ ਪੁਆਇੰਟ।
ਉਹ ਦਸ ਪੁਆਇੰਟ।
ਦਸ ਇਹ ਜੱਫੀ ਬਿਮਾਰ ਵਾਲਾ ਅਮਨਪ੍ਰੀਤ ਬਿਮਾਰ ਵਾਲੇ ਨੇ ਵੀ ਬਾਜੀ
ਉਹ ਬਾਬਾ ਇਹਦਾ
ਲੁੱਟਮਾਰੀ ਹੋਈ ਲੜਕੇ ਨੇ ਮੇਲੇ ਤੇ ਮਾਰੀ ਆ ਕੋਲ ਕੋਲ ਰੜਕਾ ਮਿੱਤਰ ਪਿਆਰਿਓ, ਝੰਡੇ ਗੱਡ ਕੇ ਆਇਆ, ਝੰਡੇ ਗੱਡ ਕੇ ਆਇਆ, ਕੱਪੜੇ ਨਿਸ਼ਾਨ ਲਾ ਕੇ ਆਇਆ।
ਗਿਆਰਾਂ ਸਕਿੰਟ ਨੇ ਜੀ। ਪੁਆਇੰਟ ਦਸ ਵਾ, ਗਿਆਰਾਂ ਸਕਿੰਟ।
ਟਰਾਲੀ ਬੈਕ ਦੇ ਜਿਹੜੇ ਮੁਕਾਬਲੇ ਆ,
ਹਾਂਜੀ ਹਾਂਜੀ, ਚੌਦਾਂ ਦਸ ਲਿਖੀ ਚੱਲਿਆ ਕਰ ਬਾਈ।
ਚੌਦਾਂ ਦਸ ਆ ਇਹਦਾ। ਉਹ ਮੁੰਡਾ ਤੇਜ਼ ਬਹੁਤ ਗਿਆ। ਹਾਂ, ਮੁੰਡਾ ਤੇਜ਼ ਲੈ ਗਿਆ। ਬਾਕੀ ਹੋਰ ਆਉਣੇ ਆ, ਉਹ ਇੱਕ ਹੋਰ ਆ ਗਿਆ ਸਰਦਾਰ।
ਬੋਲ ਕੇ ਰੱਖ ਲਈ ਜ਼ਿੰਮੇਵਾਰੀ ਆ ਨਾ ਸੁਣ ਬਾਈ ਜੀ, ਪੈਰ ਵਾਲੀ ਆਊਗੀ, ਇਹ ਨਹੀਂ ਹੋਣੀ, ਪੈਰ ਹੀ ਆਊਗੀ। ਮੈਨੂੰ ਨਾ ਨਾ ਤੁਸੀਂ ਪਤੰਦਰਾ ਗੋਪੀ ਕਰੀਰ ਬਾਬਾ ਅਰੇ ਇਹ ਕੁਲਵੰਤ ਉਹਨਾਂ ਵੱਲੋਂ ਆਈ ਆ।
ਇੱਧਰ ਨੂੰ ਹੋ ਜਾ, ਪਤਾ ਨਹੀਂ ਹੁੰਦਾ।
ਕਬੱਡੀ ਖੇਡਦਾ ਖੇਡਦਾ ਤੇ ਟਰਾਲੀ ਦੇ ਨਾਲ ਵੀ ਕਹਿੰਦਾ ਕਰਾਂਗੇ ਬੱਲੇ ਬੱਲੇ। ਲੈ ਵੀ ਸ਼ਾਬਾਸ਼, ਬੱਲੇ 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 ਬੱਲੇ।
ਨਹੀਂ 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 ਨਹੀਂ, ਫਲਾ ਹੋ ਗਿਆ। ਹਾਂ ਹਾਂ, ਬਾਹਰ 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 ਆ, ਪੂਰਾ ਹੀ ਬਾਹਰ ਨਿਕਲ ਗਿਆ ਤਾਂ ਜਗਾੜੇ ਦਾ ਰੋਂਗ ਹੋ ਗਿਆ ਕੰਮ। ਕਿੰਨੇ ਚਾਂਸ ਹੁੰਦੇ ਆ?
ਦੋ ਚਾਂਸ ਆ ਜੀ, ਸਿਰਫ ਦੋ ਹੀ ਚਾਂਸ।
ਦੋ। ਸਹੀ ਆ, ਦੋ ਚਾਂਸ ਦਾ ਪ੍ਰਧਾਨ ਨੇ, ਇਹ ਬਾਈ ਨੇ ਆਪਣੇ ਨੇ ਰੇਸਾਂ ਕਰਾਈਆਂ ਆ, ਇਹ ਕਹਿੰਦਾ ਦੋ ਚਾਂਸ।
ਹਾਂਜੀ ਹਾਂਜੀ, ਇਹ ਆਪਣਾ ਮਾਮਾ ਹੈ ਆਪਣਾ ਜਿਹੜਾ ਕਰਾਉਂਦਾ ਆ।
ਤਿਆਰੀ ਹੈ ਜੀ।
ਮਾਮਾ ਨੇ ਸਾਡੇ
ਆ ਗਏ ਭਾਈ, ਦੇਖੇ ਭਾਈ।
ਮਨਪ੍ਰੀਤ ਪੰਜ ਗਰਾਈਆਂ ਜੋ ਨਹੀਂ ਹੈਗਾ ਵੀਰੇ।
ਅੰਮੇ ਇੱਧਰ ਹੋ ਜਾ। ਨਹੀਂ,
ਹੈਲੋ,
ਬਾਹਰ ਬਾਹਰ ਬਾਹਰ, ਪਹਿਲਾਂ ਹੀ ਬਾਹਰ ਕੱਢਤਾ ਉਹਨੇ। ਮੁੰਡਾ ਕੱਚਾ ਆ ਹਲੇ।
ਮੰਦਰ ਬਗਰਾੜੀ ਵਾਲਾ ਆਂਦਾ ਜੀ, ਤਿਆਰੀ ਆ ਗਈ ਭਾਈ।
ਚੱਕ ਬਈ, ਆ ਗਿਆ, ਖਿੱਚਦਾ ਏ ਲੈ ਗਿਆ। ਨਹੀਂ ਬਈ, ਔਖਾ ਬਈ।
ਇਹ ਸੁਖਮੰਦਰ ਬਗਰਾੜੀ ਤੋਂ ਆਏ ਜੀ,
ਲੈ ਬਈ, ਲਾਸਟ ਜਾਣ ਦਾ। ਬਗਰਾੜੀ ਤੋਂ ਆਇਆ, ਬੜੀ ਦੂਰ ਤੋਂ ਆਇਆ ਸ਼ੇਰਾ।
ਮੇਲਾ ਰੜਕੇ ਨਾਲ ਚੱਲਦਾ, ਮੇਲੇ ਰੜਕੇ ਨਾਲ ਬਾਈ ਜੀ। ਹੋ ਕਰੋ ਇੱਥੇ
ਲੈ ਗਿਆ, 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 ਲੈ ਗਿਆ ਬਈ, ਲੈ ਗਿਆ, ਖਿੱਚਦਾ।
ਚੌਦਾਂ ਸੈਕਿੰਡ ਸੋਲਾਂ ਪੁਆਇੰਟ
ਹਾਂ, ਅੱਛਾ, ਸੈਕੰਡ ਤੇ ਸੋਲਾਂ ਪੁਆਇੰਟ। ਆ ਮੁੰਡਾ ਆਇਆ ਬਠਿੰਡੇ ਜ਼ਿਲ੍ਹੇ ਤੋਂ ਚੱਲ ਕੇ ਆਇਆ, ਲੱਖਾ ਨਾਂ ਆ ਇਹਦਾ ਬਈ।
ਵੱਡੀਆਂ ਬਾਤਾਂ ਕੀਤੀਆਂ ਅੱਜ।
ਚੱਕਦਾ ਬਈ ਬਠਿੰਡੇ ਵਾਲਾ, ਬਠਿੰਡੇ ਵਾਲਾ, ਬਠਿੰਡੇ ਵਾਲਾ ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਨਹੀਂ ਬਈ, ਬਠਿੰਡੇ ਵਾਲਾ ਬਾਹਰ, ਬਠਿੰਡੇ ਵਾਲਾ ਬਾਹਰ, ਬਠਿੰਡੇ ਵਾਲਾ ਬਾਹਰ, ਬਠਿੰਡੇ ਵਾਲਾ ਬਾਹਰ। ਇਹ ਤਾਂ ਕਮੇਟੀ ਵਾਲਿਆਂ ਦੇ ਉੱਤੇ ਚੜ੍ਹ ਦੇਣ ਲੱਗਾ ਸੀ। ਦੋ ਦੋ ਚਾਂਸ ਦਿੱਤੇ ਜਾਂਦੇ ਹਰ ਇੱਕ ਨੂੰ। ਚੱਕ ਬਈ ਲੱਖਾ। ਏ ਏ ਏ ਏ ਏ ਏ ਏ ਏ ਏ ਲੈ ਗਿਆ, ਲੈ ਗਿਆ, ਲੈ ਗਿਆ ਬਈ, ਲੈ ਗਿਆ, ਲੈ ਗਿਆ, ਲੈ ਗਿਆ, ਲੈ।
ਚੌਦਾਂ ਸੈਕਿੰਡ ਅਠੱਤੀ ਪੁਆਇੰਟ।
ਚੌਦਾਂ ਸਕਿੰਟ ਤੇ ਅਠੱਤੀ ਪੁਆਇੰਟ ਬਠਿੰਡੇ ਵਾਲੇ ਲੱਖੇ ਨੇ।
ਆ ਗਏ ਬਈ।
ਚੱਲ ਬਈ ਸ਼ੇਰਾ।
ਨਹੀਂ ਬਈ, ਡਾਊਨ।
ਨਹੀਂ ਨਹੀਂ, ਇਹ ਤਾਂ ਡਾਊਨ ਆ, ਬਹੁਤ ਥੱਲੇ ਆ। ਨਹੀਂ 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 ਨਹੀਂ,
ਪ੍ਰੀਤ ਮਾਰ ਕੇ ਕਰ ਲੈ ਤਿਆਰੀ ਜੀ। ਕਮਲ
ਜਾਂਦਾ ਤਾਂ ਸਿੱਧਾ ਆ, ਪਰ ਹੌਲੀ ਬਹੁਤ ਆ।
ਆ ਗਈ ਵਾਰੀ, ਬਸ ਜਿੱਥੇ ਕੋਈ ਬੱਲੇਬਾਜ਼ੀ ਹੈ ਦੇਖੀ ਜਾ।
ਲਓ ਜੀ, ਆਹ ਮੁੰਡਾ ਬਰਨਾਲੇ ਜ਼ਿਲ੍ਹੇ ਤੋਂ ਚੱਲ
ਲਓ ਜੀ, ਬਰਨਾਲੇ ਜ਼ਿਲ੍ਹੇ ਤੋਂ ਆਇਆ ਬੰਦਾ,
ਮਹਿਲ ਕਲਾਂ ਤੋਂ ਆਇਆ,
ਮਹਿਲ ਕਲਾਂ ਪਿੰਡ ਆ, ਜ਼ਿਲ੍ਹਾ ਬਰਨਾਲਾ।
ਬਲਗਾਰ ਸਿੱਧੂ ਗਾਉਂਦਾ ਰਿਹਾ।
ਉਧਰ ਬਠਿੰਡੇ।
ਲਓ ਵੀ ਕਮਲ।
ਲਓ ਜੀ, ਬਠਿੰਡੇ ਵਾਲੇ ਦਾ ਕੰਮ ਆ। ਲੈ ਜਾਂਦਾ ਜਾਂਦਾ ਸਿੱਧਾ ਸਿੱਧਾ ਆ। ਨਹੀਂ, ਬਾਹਰ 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 ਬਾਹਰ, ਫੋਲ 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 ਫੋਲ।
ਬਣਨਗੀਆਂ ਹਲੇ ਹਲੇ ਸਿਰੇ ਦੇ, ਹਲੇ ਸਿਰੇ ਦੇ, ਹਲੇ ਸਿਰੇ ਦੇ। ਬਾਕੀ ਬੋਲ, ਬਾਕੀ ਬੋਲ, ਬਾਕੀ ਗੱਲਾਂ
ਸਾਰਿਆਂ ਨੂੰ ਬਾਜ਼ਾਰ ਚ ਆਵੇ ਬਹੁਤ ਲੰਬਾ ਆਉਂਦਾ।
ਲਓ ਜੀ, ਲਾਸਟ ਚਾਂਸ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ ਬਈ, ਲੈ ਬਈ, ਕਰ ਗਿਆ ਕੰਮ। ਤੇਰਾਂ ਸਕਿੰਟ, ਤੇਰਾਂ ਸਕਿੰਟ ਦਸ ਪੁਆਇੰਟ।
ਇਹ ਆ ਮੁੰਡਾ ਠੀਕ ਆ, ਧਿਆਨ ਨਾਲ ਦੇਖਿਓ ਤੇ ਵੀਡੀਓ ਅੱਗੇ ਸ਼ੇਅਰ ਕਰਿਓ।
ਹਾਂ, ਸੰਗਰੂਰ ਆ, ਸੰਗਰੂਰ ਜ਼ਿਲ੍ਹੇ ਤੋਂ ਆਇਆ।
ਮੈਂ ਕਹਿੰਦਾ ਪੰਜਾਬ ਤੋਂ ਕੋਈ ਕੋਨੇ ਤੇ ਪੰਜਾਬ ਦੇ ਕੋਨੇ 'ਚ ਕੋਈ
ਇਹ ਹੀ ਬੰਟੀ ਬੈਂਸ ਤੇ ਬੰਟੀ ਬੈਂਸ ਜਿਹੜਾ ਉਹਦੇ ਏਰੀਆ ਦਾ ਬੰਦਾ
ਬੰਟੀ ਬੈਂਸ ਦੇ ਏਰੀਏ ਦਾ ਬੰਦਾ ਆਇਆ ਸੰਗਰੂਰ ਤੋਂ। ਮਾਲਵਾ ਬਹੁਤ ਜ਼ਿਆਦਾ ਆਇਆ ਆ ਇੱਥੇ ਲਿਆ।
ਲਓ ਜੀ, ਹਰਵਿੰਦਰ ਨੇ ਖਿੱਚ ਦੀ ਤਿਆਰੀ ਰੁੜਕੇ ਦਾ ਦੋਨਾਂ ਦਾ
ਇਹ ਚੱਲ ਲੈ ਗਿਆ। ਓਏ ਲੈ, ਓਹੋ ਬਾਬਾ ਮੋਢੇ ਜਾ ਕੇ ਨਿਕਲ ਗਿਆ, ਬਾਬਾ ਮੋਢੇ ਜਾ ਕੇ ਨਿਕਲ ਗਿਆ।
ਇਹ ਆ ਕੇ ਮਿੱਤਰੋ ਫਾਲ ਹੋ ਗਿਆ ਤੇਰਾ। ਗੱਲਾਂ ਬਾਤਾਂ ਤਾਂ ਮੈਂ ਕਿਤੇ ਵੱਖਰੀਆਂ ਵਾਲੀਆਂ ਨੇ,
ਰੁਪਈਏ ਦੇਣੇ ਆ ਪੰਮੇ ਨੇ, ਰੁਪਈਏ ਅੱਜ।
ਗੱਲਾਂ ਬਾਤਾਂ
ਬਾਬਾ ਮੁੱਢ ਜਾ ਕੇ ਨਿਕਲ ਗਿਆ।
ਚਾਰ ਚੋਪਰਾਂ ਨੇ,
ਥੋੜਾ ਰਹਿ ਗਿਆ ਜੀ, ਥੋੜਾ, ਕੋਈ ਨਹੀਂ, ਆ ਜਾਣਾ, ਆ ਜਾਣਾ।
ਫੌਜ ਕੇ ਨੂੰ ਢੋਂਗੀ ਰਾਜੇ ਖੇਲੇ ਮਿਆ। ਅਰਵਿੰਦਰਾ ਧਿਆਨ ਨਾਲ, ਇੱਥੋਂ ਲੰਘਦਾ, ਇੱਥੋਂ ਲੰਘਦਾ। ਗੱਲਾਂ ਬਾਤਾਂ ਕਹਾਂ ਦਾ
ਨਾ ਫਾਲ ਫਾਲ, ਬਾਹਰ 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 ਬਈ, ਔਖਾ ਹੋ ਗਿਆ ਕੰਮ, ਰੋਂਗ ਹੋ ਗਿਆ। ਓਕੇ, ਰੁੜਕੇ ਦਾ ਹੀ ਸ਼ੇਰ ਆ ਇਹ, ਰੁੜਕੇ ਦਾ ਮੁੰਡਾ ਆ। ਇਹ ਦੇਖੋ ਕੀ ਕਰਦਾ
ਕਰਾਏ ਨੇ ਇਹ ਮੰਨਾ ਰੜਕੇ ਵਾਲਾ,
ਮੰਨਾ, ਰੁੜਕੇ ਵਾਲਾ ਕਹਿੰਦੇ ਇਹਨੂੰ।
ਮੰਨਾ ਰੜਕੇ ਵਾਲਾ ਹੋ ਗਿਆ ਢਲਕੀ ਸਰੀਰਾਂ ਵਾਲੀ ਕੰਡ ਮਿੱਤਰੋ, ਕੰਡ ਮਿੱਤਰੋ। ਲਓ ਵੀ ਤਿਆਰੀ ਹੈ ਵੀ ਆ ਗਈ ਭਾਈ। ਇਹ ਆਉਂਦਾ ਮੰਨਾ, ਇਹ ਆਉਂਦਾ ਮੰਨਾ ਰੜਕੇ ਵਾਲਾ, ਰੜਕੇ ਵਾਲਾ, ਰੜਕੇ ਵਾਲਾ। ਦੇਖੋ ਕੀ ਗੱਲਾਂ ਬਾਤਾਂ ਬਣਦੀਆਂ। ਇਹ ਲੈ ਵੀ ਹੋ ਗਿਆ ਖਰਾਬ ਸਿਰੇ ਆ ਕੇ ਤੇ ਚੱਲ ਕਲੀ ਨੂੰ ਚਾਰ ਮਿੱਤਰਾ।
ਨਹੀਂ ਬਈ ਨਹੀਂ, ਆ ਦੇਖੋ, ਬਾਹਰ ਬਾਹਰ ਬਾਹਰ। ਦੂਜਾ ਚਾਂਸ।
ਹੁਣ ਤੇਰਾ ਪਹਿਲਾ ਚੱਲ ਗਿਆ ਤੇਰਾ ਫਾਇਦਾ ਦਾ ਤੇ ਮੇਰਾ ਆ ਗਈ ਭਾਈ।
ਚੱਕਣ ਤਾਂ ਨਹੀਂ ਲੈ, ਬੁੜੀਆਂ ਥੋੜੀਆਂ ਆਈਆਂ, ਬੇਇੱਜ਼ਤੀ ਹੋਣ ਲੱਗੀ, ਬੰਦੇ ਹੀ ਆ, ਬੰਦੇ
ਬੁੜੀਆਂ ਉੱਤੇ ਕੀ ਗੱਲ ਗਏ।
ਆ ਜਾ, ਆ ਜਾ, ਆ ਜਾ ਕਰਾ ਨਾਲ ਹੀ ਅਗਲਾ ਵੀ ਸਰਬਜੀਤ ਸਰਬਜੀਤ ਸਲੇਮਪੁਰਾ ਇੱਥੇ
ਹੀ ਆ ਇੱਥੇ। ਆਉਣ ਦੇ, ਆਉਣ ਦੇ, ਆ ਗਿਆ, ਆ ਗਿਆ, ਆ ਗਿਆ, ਬਸ ਆ ਗਿਆ।
ਬਾਹਰ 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 ਬਾਹਰ।
ਇੱਥੇ ਜਾ ਕੇ ਬੇਟਾ ਪੈਂਦਾ,
ਸਰਬਜੀਤ ਸਲੇਮਪੁਰੇ ਵਾਲਾ, ਉਹ ਵੀ ਕਰਾ ਅਗਲਾ ਵੀਰ ਸਾਡਾ ਸਰਬਜੀਤ ਸਲੇਮਪੁਰਾ ਉਹ
ਇੱਥੇ ਕੀ ਆ ਕੇ ਬੇਟਾ ਪੈਂਦਾ ਆ। ਇਹ ਬਈ ਟਰਾਲੀ ਆ ਕੇ ਬਾਹਰ।
ਚਲੋ ਹੁਣ ਅਗਲਾ ਨੈਕਸਟ।
ਮਨਪ੍ਰੀਤ
ਬਾਹਰੋਂ ਆਇਆ ਕਹਿੰਦੇ, ਕੈਨੇਡੇ ਚੋਂ ਟਰਾਲਾ ਚਲਾਉਂਦਾ।
ਸਰਬਜੀਤ ਆਉਂਦਾ,
ਸਟਾਰਟ ਤਾਂ ਵਧੀਆ ਕੀਤਾ। ਪਰੇ ਹੋ ਜਾ, ਪਰੇ।
ਇਹ ਸਰਬਜੀਤ ਆਉਂਦਾ,
ਉਹ ਬਾਹਰ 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 ਬਾਹਰ, ਟਰਾਲੇ ਵਾਲਾ ਫੇਲ ਫੇਲ ਫੇਲ। ਉਹ ਤੇਰੇ ਉਹ ਦੇਖੀ ਦੇਖੀ ਆ ਕੀ ਕਰਦਾ, ਬਾਹਰ ਹੋ ਗਿਆ। ਦੂਜਾ ਚਾਂਸ ਆ, ਬੰਦੇ ਸਾਡੇ ਦੇ ਪਸੰਦ ਨਹੀਂ ਆਏ। ਦੂਜਾ ਚਾਂਸ, ਦੂਜਾ ਨਹੀਂ ਵੇ, ਚੱਲ ਚੱਲ, ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ। ਨਹੀਂ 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 ਨਹੀਂ, ਬਾਹਰ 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 ਬਾਹਰ, ਬ੍ਰੇਕਾਂ ਵੇ ਨਹੀਂ ਵੇ, ਬਾਹਰ ਆ, ਬਾਹਰ ਬਾਹਰ ਬਾਹਰ। ਲਿਆ ਪਹਿਲੀ ਟਰਾਈ ਸਰਦਾਰ ਸਰਦਾਰ ਸਾਹਿਬ। ਬਾਹਰ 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 ਬਾਹਰ, ਘੁੰਮ ਗਿਆ ਸੱਪ ਵਾਂਗੂ ਬਾਹਰ। ਹੁਣ ਦੂਜਾ ਚਾਂਸ ਇਹਦਾ,
ਪੰਜਾਬ ਦੀਆਂ ਵੱਡੀਆਂ ਵੱਡੀਆਂ ਕਲੱਬਾਂ, ਵਰਲਡ ਦੀਆਂ ਵੱਡੀਆਂ ਵੱਡੀਆਂ ਕਲੱਬਾਂ ਡਿਮਾਂਡ ਕਰਦੀਆਂ ਕਿ ਜੀ ਸਾਡੀ ਖੇਡ ਕਲੱਬ ਨੇ ਕਿਹੜੇ
ਚੱਕ ਲਓ ਦੂਜਾ ਚਾਂਸ।
ਜਿਹੜੇ ਹੁਸ਼ਿਆਰਪੁਰ ਦਾ
ਲੈ ਗਿਆ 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 ਲੈ ਗਿਆ। ਟਾਈਮ ਜ਼ਿਆਦਾ ਹੋ ਗਿਆ, ਉਦਾਂ ਟਰਾਲੀ ਲੈ ਗਿਆ।
ਲੈ ਦੀਏ ਸਰਦਾਰਾਂ ਦਾ ਚੌਦਾਂ ਚੁਰਾਨਵੇਂ।
ਕਿੰਨਾ? ਚੌਦਾਂ ਚੁਰਾਨਵੇਂ, ਚੌਦਾਂ ਸਕਿੰਟ ਚੁਰਾਨਵੇਂ ਪੁਆਇੰਟ। ਉਹ ਮੁੰਡਾ ਅੜਿਆ ਬੈਠਾ ਸ਼ੋਰ। ਲਓ ਜੀ, ਇਹਦੀ ਵਾਰੀ ਆ ਗਈ ਸਰਦਾਰ ਦੀ। ਹੁਣ ਇਹ ਦੇਖਦੇ ਆ ਕਿੱਦਾਂ ਹੁੰਦੀ ਆ। ਪੰਜ ਗਰਾਈਆਂ ਵਾਲਾ ਮਨਪ੍ਰੀਤ, ਪੰਜ ਗਰਾਈਆਂ ਵਾਲਾ ਮਨ, ਫੋਲ ਫੋਲ, ਬਾਹਰ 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 ਬਾਹਰ। ਦੂਜੀ ਟਰਾਈ ਦੇਖਦੇ ਇਹਦੀ।
ਧਰਤੀ ਤੇ ਵੱਡਾ ਕਬੱਡੀ ਕੱਪ ਹੋਵੇਗਾ ਲੱਖ ਦੇ ਪਝੱਤਰ ਮੈਂ ਤੁਹਾਨੂੰ ਮੋਟਰਸਾਈਕਲ
ਲਓ ਦੂਜੀ ਟਰਾਈ ਬੰਦੇ ਦੀ। ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ
ਸਿੰਘ ਜੀ ਇਹ ਸੱਦੇ ਲਾਉਂਦੇ ਫਰਵਰੀ ਦੋਸਤਾਂ ਰਾਏ ਕਲਾਂ ਵਿੱਚ ਆਇਓ।
ਲੈ ਗਿਆ ਬਈ, ਲੈ ਗਿਆ। ਚੌਦਾਂ ਸੈਕਿੰਡ ਬਾਹਠ ਪੁਆਇੰਟ। ਇਹ ਦੇਖਦੇ ਆ ਹੁਣ, ਇਹ ਉਹਦੇ ਨਾਲੋਂ ਥੱਲੇ ਰਹਿ ਗਿਆ।
ਕਬੱਡੀ ਕੱਪ ਹੋਣਗੇ ਮੇਰੇ ਮਿੱਤਰੋ।
ਲਓ ਦੂਜੀ ਵਾਰੀ ਮੁੰਡਾ ਆਇਆ, ਦੂਜੀ ਵਾਰੀ। ਪਹਿਲਾਂ ਦੋਨੇ ਵਾਰੀ ਹਾਰ ਗਿਆ ਸੀ, ਹੁਣ ਫੇਰ ਐਂਟਰੀ ਦੁਬਾਰਾ ਦਿੱਤੀ ਆ। ਲੈ ਗਿਆ ਲੈ ਗਿਆ ਆ ਲੈ ਗਿਆ ਲੈ ਆ ਤੇਰੀ, ਓਹੋ ਬਾਬਾ, ਸਹੀ ਗੱਲ ਆ ਬਾਬਾ। ਦੂਜੀ ਵਾਰੀ ਐਂਟਰੀ ਦਿੱਤੀ ਇਹਨੇ, ਦੂਜੀ ਵਾਰੀ।
ਕਰਨ ਦਾ ਨਤੀਜਾ ਆਹ ਹੁੰਦਾ ਆ ਜਿਹੜਾ ਹਿਸਾਬ ਨਾਲ।
ਹਾਂ, ਦੂਜੀ ਦੂਜਾ ਚਾਂਸ ਦੇਖਦੇ ਇਹਦਾ।
ਦਾ ਸਮਾਂ ਲਿਖਿਆ ਹੋਇਆ ਆ ਗਈ ਭਾਈ, ਬਾਰਾਂ ਤੇਰਾਂ ਦਾ ਸਮਾਂ ਲਿਖਿਆ ਹੋਇਆ।
ਲੈ ਗਿਆ, ਲੈ ਗਿਆ, ਲੈ ਗਿਆ, ਉਹ ਲੈ ਗਿਆ, ਲੈ ਗਿਆ, ਲੈ ਗਿਆ। ਤੇਰਾਂ ਸਕਿੰਟ ਬਾਹਠ ਪੁਆਇੰਟ।
ਕੀ ਬਣਦੀਆਂ।
ਲਓ ਜੀ, ਇਹ ਆਇਆ ਮਲੇਰਕੋਟਲੇ ਤੋਂ।
ਇਹ ਜਿੰਦਰ ਰੁੜਕਾ ਆ ਗਈ ਭਾਈ, ਹਰਜਿੰਦਰ ਰੁੜਕਾ। ਦੇਖ ਲਿਆ ਗੱਲਾਂ ਬਾਤਾਂ ਕਿੱਥੇ ਕੁ ਖੜਦੀਆਂ ਨੇ, ਕਹਾਣੀਆਂ ਕਿਵੇਂ ਬਣਦੀਆਂ ਨੇ। ਹਰਜਿੰਦਰਾ, ਹਰਜਿੰਦਰਾ, ਸਿਰੇ ਲਾ ਦੇ, ਪਿਆਰ ਨਾਲ ਲਾ ਦੇ, ਪਿਆਰ ਨਾਲ ਲਾ ਦੇ ਹੱਥ।
ਲੈ ਗਿਆ ਬਈ।
ਹਾਂ ਬਈ, ਆ ਜਾਓ ਕਰਾ।
ਪੁਆਇੰਟ ਇਸ ਵੇਲੇ ਰਮਜ਼ਾਨ ਨਾਗੋ ਵਾਲੀ ਆਪਣੀ ਟੀਮ ਦੇ ਲਈ ਜੋੜਦਾ ਹੈ ਮੇਰੇ ਮਿੱਤਰੋ।
ਦੂਜਾ ਚਾਂਸ ਫੌਲ ਮਾਰ ਗਿਆ ਕਹਿੰਦੇ।
ਟਰੈਕਟਰ ਦਾ ਟਾਇਰ ਐਂਡ ਤੇ ਜਾ ਕੇ ਬਾਹਰ ਆ ਗਿਆ।
ਸਹੀ ਆ, ਫੌਲ ਮਾਰ ਗਿਆ।
ਗੰਗਾ ਜੀ ਜੀ ਵਾਹ, ਜਿੰਦਰਾ ਬੁੱਢੀਆਂ ਕਹਿੰਦਾ ਬਾਬਾ ਆ ਗਈ ਭਾਈ। ਸਿਰੇ ਆ ਕੇ ਕਹਾਣੀ ਥੋੜੀ ਜਿਹੀ ਡਿਸਮਿਸ ਮਾਰ ਗਿਆ, ਸਿਰੇ ਆ ਕੇ ਕਹਾਣੀ ਥੋੜੀ ਜਿਹੀ ਡਿਸਮਿਸ ਮਾਰ ਗਿਆ। ਆ ਜਾ, ਆ ਜਾ, ਆ ਜਾ, ਆ ਜਾ, ਪੁਰਾਣਾ ਪਾਪੀ ਆ ਫਿਰ।
ਪੁਰਾਣਾ ਪਾਪੀ ਆ ਕਹਿੰਦੇ, ਪੁਰਾਣਾ ਪਾਪੀ। ਉਹ ਲੈ ਗਿਆ, ਉਹ ਲੈ ਗਿਆ ਹੈ।
ਸੈਕਿੰਡ ਸੱਤਰ ਪੁਆਇੰਟ ਨੰਬਰ ਤੇਰਾ
ਬਹੁਤ ਸਹੀ ਆ।
ਤੇਰਾਂ ਸੈਕਿੰਡ ਸੱਤਰ ਪੁਆਇੰਟ।
ਹੁਣ ਬਾਪੂ ਦਾ
ਆਹ ਦੇ ਮੱਥਾ। ਲਓ ਜੀ, ਆ ਗਿਆ ਅਥਰਾ। ਇਹ ਕਹਿੰਦਾ ਮੈਂ ਲਾਉਂ।
ਮੈਂ ਕਹਿੰਦਾ ਬਾਈ ਛੋਟੇ ਹੱਥ ਧਰ ਲਓ, ਚੋਟੀ ਆ ਗਿਆ ਵੀ ਭਾਈ। ਇਹ ਚੋਟੀ ਵਾਲਾ ਪੰਜ ਗਰਾਈਆਂ ਵਾਲਾ ਲਗਾਤਾਰ ਪਿਛਲੇ ਖਾ ਜਾਂਦਾ ਚੋਟੀ, ਲਗਾਤਾਰ ਪਿਛਲੇ।
ਲੈ ਗਿਆ ਬਈ, ਲੈ ਗਿਆ।
ਤੇਰਾਂ ਸੈਕਿੰਡ।
ਤੇਰਾਂ ਸੈਕਿੰਡ।
ਇੱਧਰਲਾ ਦੇਖੋ ਕੀ ਕਹਿੰਦਾ ਤੁਹਾਡੇ ਇੱਧਰਲੇ ਪਾਸੇ।
ਬਈ ਚੜਿਆ ਚੁੜਿਆ ਤਾਂ ਲੱਗਦਾ ਨਹੀਂ ਉਦਾਂ ਯਾਰ ਪੰਮਿਆ, ਚੜਿਆ ਚੁੜਿਆ ਤਾਂ ਲੱਗਦਾ ਨਹੀਂ ਹਨਾ?
ਚੜਿਆ ਚੜਿਆ।
ਚੜਿਆ ਆ?
ਉਹਲਾ ਟਾਇਰ ਚੜ ਗਿਆ।
ਅੱਛਾ।
ਭਾਈ ਚੜਿਆ ਯਾਰ ਟਾਇਰ ਉੱਪਰ ਚੜਿਆ ਭਾਜੀ, ਚੜਿਆ ਯਾਰ ਮੋਰ।
ਚੱਲ ਕੋਈ ਨਾ, ਦੂਜੀ ਵਾਰੀ ਸਹੀ।
ਉੱਥੋਂ ਪੂਰੀ ਹੋਣੀ ਤੇਰੀ।
ਮੈਂ ਕਹਿੰਦਾ ਉੱਤੇ ਵੀ ਨਾ ਚੜ ਜਵੇ।
ਵਾਲਾ ਹੋਰ ਤੇ ਉਹਦਾ ਵੀ ਕਰਾ ਗੋਪੀ ਵਾਲਾ, ਪੰਜ ਗਰਾਈਆਂ ਵਾਲਾ, ਪੰਜ ਗਰਾਈਆਂ ਵਾਲਾ ਗੋਪੀ। ਦੇਖੋ ਗੱਲਾਂ ਬਾਤਾਂ ਕੀ ਬਣਦੀਆਂ। ਲੋ ਬਈ, ਮੁਕਾਬਲੇ ਸਿਰੇ ਦਾ
ਲੈ ਗਿਆ ਬਈ, ਲੈ ਗਿਆ। ਤੇਰਾਂ ਜ਼ੀਰੋ ਨੌ, ਤੇਰਾਂ ਸਕਿੰਟ। ਆ ਬੰਦਾ, ਆ ਮੁੰਡਾ ਚੱਲਦਾ ਸ਼ੇਰ ਪਹਿਲੇ ਨੰਬਰ ਤੇ ਆ। ਬੇਪੋਤਿਆ ਦੋਨੇ ਜਾਣੇ ਆ। ਛੋਟਾ ਜਿਹੜਾ ਸਰਦਾਰ ਆ, ਇਹਨੇ ਲਾਈ ਆ ਪਤਾ ਨਹੀਂ ਦਸ ਸਕਿੰਟ ਚ।
ਛੋਟੇ ਛੋਟੇ ਆ ਭਰਾਵੋ,
ਲਓ ਜੀ, ਕਬੱਡੀ ਵਾਲਾ ਮੁੰਡਾ ਆ ਗਿਆ। ਹਾਂ, ਗੱਲ ਬਣਨੀ ਨਹੀਂ ਹੌਲੀ।